ਇੱਕ ਵਾਰ ਫਿਰ ਮੈਨੂੰ ਸੂਰਾ ਦੀ ਮੰਡੀ ਸਾਹ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਇਸ ਇਲਾਕੇ ਦੇ ਹਰਮਨ ਪਿਆਰੇ ਐਮ ਐਲ اے ਕੋਮਨ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ ਐਸ ਡੀ ਐਮ ਤੇ ਸਾਡੇ ਫੂਡ ਸਪਲਾਈ ਦੇ ਡਿਪਟੀ ਡਾਇਰੈਕਟਰ ਡਾਇਰੈਕਟਰ ਔਰ ਡੀ ਐਫ ਐਸ ਦੀ ਸਾਰੀ ਸਾਡੇ ਅਧਿਕਾਰੀ ਸੇਵਾਦਾਰ ਔਰ ਮੈਨੂੰ ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ ਸੋ ਅੱਜ ਮੈਂ ਦੁਬਾਰਾ ਕਿ ਤੁਚੋਂ ਨੇ ਦੀ ਫ੍ਰੀਜ਼ ਐਸਲੈਂਡ ਵੀ ਆਇਆ ਸੋ ਪੰਜਾਬ ਦੇ ਅੰਦਰ 16 ਸਤੰਬਰ ਤੋਂ ਪੈਡੀ ਦੀ ਵਰਗੋਰਮੈਂਟ ਦਾ ਆਰੰਭ ਹੋਇਆ ਔਰ ਵਖਰੀ ਸਥਿਤੀ ਤੇ ਇਸ ਵਾਰ ਵਰਗੋਰਮੈਂਟ ਹੋ ਰਹੀ ਹੈ ਕਿਉਂਕਿ ਪੰਜਾਬ ਖੜਾ ਦੀ ਮਾਰਚੋਂ ਮਹੀਨہ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਾਨ ਮਾਨਸ ਤੇ ਪਈ ਹੈ ਚਾਹੇ ਉਹ ਕਿਸਾਨ ਚਾਹੇ ਪੰਜਾਬ ਦਾ ਵਪਾਰੀ ਹੈ ਚਾਹੇ ਆਮ ਵਰਗਾਂ ਕੋ ਮਜ਼ਦੂਰ ਹੈ ਸੋ ਇਸ ਵਸਾ ਦੇ ਅੰਦਰ ਜਰਨਮੈਂਟ ਹੋ ਰਹੀ ਹੈ ਤੇ ਇਹਦੇ باوجود ਪੰਜਾਬ ਦਾ ਕਿਸਾਨ ਬੜੀ ਖੁਸ਼ੀ ਦੇ ਨਾਲ ਚੜਦੀ ਕਲਾ ਚ ਮੰਡੀ ਚ ਆ ਰਿਹਾ ਸੋ ਕੇਂਦਰੀ ਪੂਲ ਦੇ ਲਈ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਅਸੀਂ 190 ਲੱਖ ਐਮਟੀ ਦਾ ਬੰਦੋਬਸ ਕੀਤਾ ਉਹਦੇ ਲਈ ਸੀਸੀਆਰ ਉਹਦੇ ਲਈ ਬਾਰਦਾਨਾ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈ ਔਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 15 ਲੱਖ 21000 ਐਮਟੀ ਚੋਹਾਨਾ ਪਹੁੰਚਿਆ ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ 14 ਲੱਖ 41000 ਐਮਟੀ ਪਰਚੇਸ ਕੀਤਾ ਜਾ ਚੁੱਕਿਆ ਤੇ ਉਹਦੀ ਜਿਹੜੀ ਬਣਦੀ ਰਕਮ ਹੈ 2700 ਕਰੋੜ ਰੁਪਇਆ ਪੰਜਾਬ ਦੇ ਕਿਸਾਨ ਦੇ ਖਾਤਿਆਂ ਸੇ ਰਿਲੀਜ਼ ਕੀਤਾ ਜਾ ਚੁੱਕਿਆ ਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਬਚਨਬੱਤ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੰਜਾਬ ਦੀ ਮੰਡੀ ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ ਜੋ ਵੀ ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ 'ਚ ਹੋਵੇ ਸੋ ਮੈਂ ਸਮਝਦਾ ਕਿ ਪਿਛਲੇ ਸਾਢੇ 3 ਸਾਲਾਂ ਦੇ ਦੌਰਾਨ ਇਹ ਸਾਡਾ 7ਵਾਂ ਸੀਜ਼ਨ ਹੈ ਪੈਡੀ ਔਰ ਵੀਟ ਦਾ ਔਰ ਜਿਸ ਤਰ੍ਹਾਂ ਸਬੂਤਲੀ ਪਹਿਲਾਂ ਵੀ ਚੱਲਦਾ ਰਿਹਾ ਇਸ ਵਾਰ ਵੀ ਬੜਾ ਕਮਾਲ ਦਾ ਚੁਚੂ ਵੀ ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ ਚ ਪਾਈ ਜਾ ਰਹੀ ਹੈ ਸੋ ਅੱਜ ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ ਨਾਲ ਇੱਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਕਾਲੀ ਨਾ ਕਰਨ ਸਵਾਰਕੇ ਲੈ ਧਿਆਨ ਪੈਸਾ ਸਾਡੇ ਕੋਲ ਹੈ ਬਾਰਦਾਨਾ ਸਾਡੇ ਕੋਲ ਹੈ ਇਰਾਦਾ ਸਾਡੇ ਕੋਲ ਹੈ ਇਕੱਲਾ ਇਕੱਲਾ ਦਾਣਾ ਪੰਜਾਬ ਦੀ ਮੰਡੀ ਚ ਚੱਕਾਂਗੇ ਕੋਈ ਦਿੱਕਤ ਉਹਨਾਂ ਨੂੰ ਨਹੀਂ ਆਏਗੀ ਪਰ ਇਹਦੇ ਲਈ ਜਿਹੜਾ ਉਹ ਵੀ ਥੋੜਾ ਸਹਿਯੋਗ ਕਰਨ ਪਰ ਨਾਲ ਦੇ ਨਾਲ ਅਸੀਂ ਜਰੂਰ ਇਹ ਗੱਲ ਮਤਲਬ ਕਵਾਂਗੇ ਕਿ ਪੰਜਾਬ ਭਾਵੇਂ ਵੱਖਰੀ ਹਾਲਾਤਾਂ ਤੋਂ ਗੁਜ਼ਰ ਕੇ ਆਇਆ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਨੇ ਟਾਰਗੇਟ ਮਿਲਿਆ ਉਹਦੇ ਅਸੀਂ ਉਹਨੂੰ ਅਚੀਵ ਕਰੀਏ ਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਪੈਡੀ ਔਰ ਬੀਟ ਦਾ ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸਬੰਧ ਹੈਗਾ ਕਰੋੜਾਂ ਲੋਕ ਇਹਦੇ ਨਾਲ ਜੁੜੇ ਆ ਕਿਸਾਨ ਜੁੜੇ ਆ ਮਜ਼ਦੂਰ ਜੁੜੇ ਆ ਮਿੱਲਰ ਆਰਤੀ ਸਭੇ ਲੋਕ ਜੁੜੇ ਆ ਸੋ ਇਸ ਸੀਜ਼ਨ ਸਭ ਦੇ ਲਈ ਵਧੀਆ ਹੋਵੇ ਇਹੀ ਅਸੀਂ ਲਗਾਤਾਰ ਜਿਹੜਾ ਉਹਦੇ ਪੈਰਾ ਦੇ ਦਿੱਤਾ ਸਰ ਇੱਕ ਕਿਸਾਨਾਂ ਨੂੰ ਵੱਡੀ ਸਮੱਸਿਆ ਆਈ ਹੈ ਕਿ 132 ਨੰਬਰ ਜਿਹੜਾ ਸਰਕਾਰ ਵੱਲੋਂ ਰეკਮੈਂਡਡ ਵੀ ਸੀਗਾ ਉਹ ਵੀ ਕਿਸਾਨਾਂ ਦਾ ਬਹੁਤ ਖਰਾਬ ਹੋਇਆ ਹੈ ਕਈ ਪਿੰਡਾਂ 'ਚ ਕਈ ਸੌ ਏਕੜ ਫਸਲ ਜਿਹੜੀ ਆ ਬਰਬਾਦ ਹੋ ਚੁੱਕੀ ਹੈ ਉਹਦੇ ਲਈ ਵੀ ਕਿਸਾਨ ਜਿਹੜੇ ਵਾਰ-ਵਾਰ ਆਵਾਜ਼ ਉਠਾ ਰਹੇ ਨੇ ਮੈਂ ਉਹ ਹੀ ਗੱਲ ਕਹਿ ਰਿਹਾ ਹਾਂ ਕਿ ਕੁਦਰਤ ਆ ਕੁਦਰਤ ਨੇ ਪਤਾ ਨਹੀਂ ਕਿਸੇ ਇਲਾਕੇ ਨੂੰ ਕਿਸੇ ਸਮਾਜ ਨੂੰ ਮਨੋਖ ਨੂੰ ਕਦੋਂ ਕਿਹੜੇ ਰੰਗ 'ਚ ਰੰਗ ਦੇ ਦੇਣਾ ਕੁਦਰਤ ਦੀ ਬਹੁਤ ਸੀਮਾ ਤਾਕਤ ਹੈ ਪਰ ਕਿਉਂਕਿ ਪੰਜਾਬ ਹੈ ਪੰਜਾਬ ਝਖੜਾ ਨਾਲ ਟਕਰਾ ਵੀ ਲੈਂਦਾ ਰਿਹਾ ਉੱਡਦਾ ਵੀ ਰਿਹਾ ਡਿੱਗਦਾ ਵੀ ਰਿਹਾ ਲੇਕਿਨ ਜਿੱਥੋਂ ਤੱਕ ਕੋਈ ਫਸਲ ਦੀ ਮਤਲਬ ਹੈਗਾ ਉਹਦੀ ਖਰਾਬੇ ਦਾ ਉਸ ਸਰਕਾਰ ਵੱਲੋਂ ਜਿਹੜੀ ਬਕਾਇਦਾ ਸਪੈਸ਼ਲ ਗਦੌਰੀਆਂ ਹੋ ਚੁੱਕੀਆਂ ਨੇ ਔਰ ਜੋ ਬੰਦਾ ਮੌਜਾ ਪੰਜਾਬ ਸਿੰਗਲ ਸਟੇਟ ਐਸ ਬੇਸ ਦੇ ਅੰਦਰ ਜਿੱਥੇ ਬਾਕੀ ਰਾਜਾਂ ਨਾਲ ਸਭ ਤੋਂ ਜ਼ਿਆਦਾ ਇਸ ਵਾਰ ਜਿਹੜਾ ਸਰਕਾਰ ਨੇ ਲਾਲ ਕੀਤਾ ਮੌਜਾ ਸੋ ਕੱਲੇ ਕੱਲੇ ਨੁਕਸਾਨ ਦੀ ਸਰਕਾਰ ਤੋਂ ਭਾਈ ਤੋਂ